ਮਧੂ ਮੱਖੀਆਂ ਮੈਨੂੰ ਲੱਗਣ ਪਿਆਰੀਆਂ, ਇਹ ਫੁੱਲਾਂ ਤੋਂ ਖੁਰਾਕ ਦੀ ਭਾਲ ਵਿੱਚ ਤਿੰਨ ਤਿੰਨ ਕਿਲੋਮੀਟਰ ਮਾਰਨ ਉਡਾਰੀਆਂ, ਇਹ ਅਨੁਸ਼ਾਸਨ ਦੇ ਵਿੱਚ ਕੰਮ ਕਰਨ।
ਤੁਸੀਂ ਇਹ ਦੱਸਿਓ ਵੀ ਜਿਹੜੇ ਅੱਜ ਕੱਲ ਪਿੰਡਾਂ ਦੇ ਵਿੱਚ ਜਿਹੜੇ ਕਈ ਵੇਚਣ ਆਉਂਦੇ ਆ ਜੀ, ਬਾਲਟੀਆਂ ਭਰ ਕੇ ਸ਼ਹਿਦ ਦੀਆਂ ਉਹਨਾਂ ਨੇ ਰੱਖੀਆਂ ਹੁੰਦੀਆਂ ਵਾ, ਉਹ ਨਿਸ਼ਾਨੀ ਦੱਸਦੇ ਆ ਵੀ ਮੱਖੀ ਡੋਬ ਕੇ ਅਸੀਂ ਦਿਖਾਈਏ ਤੇ ਮੱਖੀ ਜੇ ਜਿੰਦੀ ਨਿਕਲ ਆਈ ਤੇ ਇਹ ਸ਼ਹਿਦ ਅਸਲੀ ਆ। ਉਹਦਾ ਤੁਸੀਂ ਮੈਨੂੰ ਕਾਰਨ ਦੱਸਿਓ ਵੀ ਇਹ ਕਿੱਦਾਂ ਪਹਿਚਾਣ ਕਰ ਸਕਦੇ ਆਪਾਂ ਅਸਲੀ ਸ਼ਹਿਦ ਦੀ। ਸੋ ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਆਸ ਕਰਦਾ ਜੀ। ਸੋ ਅੱਜ ਦੀ ਵੀਡੀਓ ਜਿਹੜੀ ਆ, ਚੌਥੀ ਵੀਡੀਓ ਲੈ ਕੇ ਆਇਆ ਜੀ ਤੁਹਾਡੇ ਲਈ ਮੈਂ ਇਸ ਕਿਸਾਨ ਮੇਲੇ ਦੀ, ਠੀਕ ਹੈ ਜੀ। ਸੋ ਅੱਜ ਨਾ ਇਸ ਮੇਲੇ ਦੇ ਵਿੱਚ ਇੱਕ ਬਾਪੂ ਜੀ ਹੁਣੀ ਸ਼ਹਿਦ ਲੈ ਕੇ ਆਏ ਆ ਜੀ, ਸ਼ਹਿਦ ਦਾ ਕੰਮ ਕਰਦੇ ਆ ਤੇ ਉੱਥੇ ਸੇਲ ਪਰਚੇਜ ਦਾ ਕੰਮ ਕਰਨ ਆਏ ਆ। ਉਹਨਾਂ ਨੇ ਆਪਣਾ ਇੱਕ ਸਟਾਲ ਬਹੁਤ ਹੀ ਵਧੀਆ ਲਾਇਆ ਜੀ, ਠੀਕ ਹੈ ਜੀ। ਤੇ ਹੋਰ ਵੀ ਖੇਤੀਬਾੜੀ ਦੇ ਸੰਬੰਧਿਤ ਆਪਣੀਆਂ ਕਿਤਾਬਾਂ ਜਿਹੜੀਆਂ ਉਹ ਵੀ ਡਿਸਕ੍ਰਾਈਬ ਕੀਤੀਆਂ ਵਾ ਤੇ ਆਪਣਾ ਜਿਹੜਾ ਕੰਮ ਆ, ਕਿੱਤਾ ਜਿਹੜਾ ਉਹਨਾਂ ਦਾ, ਠੀਕ ਹੈ ਜੀ, ਉਹ ਸ਼ਹਿਦ ਦਾ ਕੰਮ ਜਿਹੜਾ ਕਰਦੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ ਬਾਪੂ ਜੀ ਉਹਨਾਂ ਦੇ ਨਾਲ, ਮਿਲਦੇ ਉਹਨਾਂ ਨਾਲ ਗੱਲਬਾਤ ਕਰਕੇ ਕੀ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਤਜਰਬਾ ਰਿਹਾ, ਠੀਕ ਹੈ ਜੀ, ਇਸ ਕੰਮ ਦੇ ਪ੍ਰਤੀ, ਤੇ ਮੱਖੀਆਂ ਦਾ ਕੰਮ ਜਿਹੜਾ ਮਧੂ ਮੱਖੀਆਂ ਦਾ ਕੰਮ ਆ ਉਹ ਕਿਵੇਂ ਆ, ਸੌਖਾ ਜਾਂ ਮਤਲਬ ਔਖਾ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਆ ਤੇ ਸਾਂਭ ਸੰਭਾਲ ਕਿਵੇਂ ਕਰ ਰਹੇ ਆ ਜੀ ਉਹ, ਇਹਨਾਂ ਵਾਸਤੇ ਕੀ ਕੀ ਚਾਹੀਦਾ ਮਧੂ ਮੱਖੀਆਂ ਦੇ ਪਾਲਣ ਵਾਸਤੇ, ਤੇ ਉਹ ਆਪਾਂ ਸਾਰੀ ਇਹਨਾਂ ਕੋਲੋਂ ਜਾਣਕਾਰੀ ਲਵਾਂਗੇ ਅੱਜ। ਸੋ ਵੀਡੀਓ ਦੇ ਨਾਲ ਜਰੂਰ ਬਣੇ ਰਹੋ, ਚੈਨਲ ਆਪਣਾ ਸਬਸਕ੍ਰਾਈਬ ਕਰਿਓ ਤੇ ਓਕੇ ਜੀ, ਆਜੋ ਮਿੱਤਰੋ, ਚੱਲਦੇ ਆ ਬਾਪੂ ਜੀ ਉਹਨਾਂ ਦੇ ਕੋਲ, ਆਓ ਚਲੀਏ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਹੋਰ ਠੀਕ ਠਾਕ ਜੀ ਸਭ?
ਹਾਂ, ਵਧੀਆ, ਠੀਕ ਠਾਕ ਜੀ।
ਅਹ ਕੀ ਨਾਮ ਬਾਪੂ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਆ, ਪਿੰਡ ਮੇਰਾ ਖਾਰਾ ਵਾ। ਇਹ ਖਾਰਾ ਚੋਹਲੇ ਸਾਹਿਬ ਦੇ ਲਾਗੇ ਆ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਤੇ ਬਾਪੂ ਜੀ, ਮੈਂ ਦੇਖ ਰਿਹਾ ਸੀ ਵੀ ਤੁਸੀਂ ਇੱਥੇ ਖੇਤੀਬਾੜੀ ਦਾ ਮੇਲਾ ਲੱਗਾ ਜੀ, ਤੁਸੀਂ ਆਪਣਾ ਅਹ, ਸ਼ਹਿਦ ਲਿਆਂਦਾ ਜੀ ਇੱਥੇ ਹਨਾ, ਮਧੂ ਮੱਖੀਆਂ ਦਾ ਸ਼ਹਿਦ ਆ, ਤੇ ਇਹਦੀ ਖੇਤੀਬਾੜੀ ਕਰਦੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਮਧੂ ਮੱਖੀਆਂ ਪਾਲਣ ਮਤਲਬ ਬਣਾਈ?
ਹਾਂਜੀ, ਮੈਂ ਉੱਨੀ ਸੌ ਪਚਾਨਵੇਂ 'ਚ ਕੰਮ ਸ਼ੁਰੂ ਕੀਤਾ ਸੀ, ਨਾਲ ਮੁਰਗੀ ਖਾਨੇ ਦਾ ਵੀ ਉਦੋਂ ਸ਼ੁਰੂ ਕੀਤਾ ਸੀ ਤੇ ਉੱਨੀ ਸੌ ਪਚਾਨਵੇਂ ਤੋਂ ਹੀ ਲਗਾਤਾਰ ਅਸੀਂ ਕਰਦੇ ਆ ਰਹੇ ਹਾਂ ਤੇ ਮੈਂ ਉਦੋਂ ਟ੍ਰੇਨਿੰਗ ਲੈ ਕੇ ਤੇ ਸਬਸਿਡੀ ਲੈ ਕੇ ਇਹ ਕੰਮ ਸ਼ੁਰੂ ਕੀਤਾ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਹਦੀ ਟ੍ਰੇਨਿੰਗ ਕਿੱਥੋਂ ਲਈ ਹੈ ਜੀ ਤੁਸੀਂ?
ਮੈਂ ਅੰਮ੍ਰਿਤਸਰ ਤੋਂ ਟ੍ਰੇਨਿੰਗ ਲਈ, ਖੇਤੀਬਾੜੀ ਦਫ਼ਤਰ ਦੇ ਥਰੂ ਮੈਨੂੰ ਭੇਜਿਆ ਗਿਆ ਸੀ।
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਵਿੱਚ ਜਦੋਂ ਤੁਸੀਂ ਟ੍ਰੇਨਿੰਗ ਲਈ ਆ, ਸਾਰਾ ਚਲੋ ਆਪਣਾ ਕੀਤਾ, ਤੇ ਇਹ ਕਿੰਨੇ ਦੇ ਵਿੱਚ ਜਿਹੜਾ ਸੀ ਤੁਸੀਂ ਇਹ ਕੰਮ ਸ਼ੁਰੂ ਕਰ ਲਿਆ ਸੀ ਉਦੋਂ?
ਮੈਂ ਪਚਾਨਵੇਂ ਸ਼ੁਰੂ ਕਰ ਲਿਆ ਸੀ, ਪੰਜ ਡੱਬੇ ਮੈਨੂੰ ਮਿਲੇ ਸੀ ਉਸ ਟਾਈਮ ਤੇ ਸਬਸਿਡੀ ਤੇ, ਤੇ ਪਹਿਲੇ ਸਾਲ ਹੀ ਚਾਲੀ ਡੱਬੇ ਅਸੀਂ ਕਰ ਲਏ।
ਠੀਕ ਹੈ, ਠੀਕ ਹੈ ਜੀ,
ਉਦੋਂ ਫੁੱਲ ਫਲਾਕਾ ਬਹੁਤ ਜ਼ਿਆਦਾ ਹੁੰਦਾ ਸੀ, ਪੰਜਾਂ ਤੋਂ ਵਧਾ ਕੇ।
ਠੀਕ ਹੈ ਜੀ,
ਤੇ ਇਹਨਾਂ ਲਈ ਫੁੱਲ ਫਲਾਕਾ ਬਹੁਤ ਜ਼ਰੂਰੀ ਆ, ਮਤਲਬ ਸਰ੍ਹੋਂ ਤੋਰੀਏ ਦੇ ਫੁੱਲ ਹੋਣ, ਕਿਸੇ ਵੀ ਕਿਸਮ ਦੇ ਫੁੱਲ ਹੋਣ, ਫੇਰ ਹੀ ਇਹ ਮਤਲਬ ਵਾਧੀਆਂ ਫੁੱਲਦੀਆਂ।
ਠੀਕ ਹੈ ਜੀ, ਠੀਕ ਹੈ। ਹੁਣ ਜਿਹੜਾ ਤੁਸੀਂ ਇਹਦੀ ਖੇਤੀਬਾੜੀ ਕਰ ਰਹੇ ਹੋ, ਇਹਦਾ ਤੁਸੀਂ ਮਧੂ ਪਾਲਣ ਦਾ ਕੰਮ ਕਰ ਰਹੇ ਹੋ, ਤੇ ਕਿੰਨੀਆਂ ਹੁਣ ਜਿਹੜੀਆਂ ਮਧੂ ਪਾਲਣ ਦਾ ਕੰਮ ਜਿਹੜਾ ਵਾ ਹੁਣ ਕਿੰਨੇ ਏਰੀਏ ਦੇ ਵਿੱਚ ਤੁਸੀਂ ਸ਼ੁਰੂ ਕੀਤਾ ਜੀ?
ਇਹ ਵੇਖੋ ਜੀ, ਜਦੋਂ ਮੈਂ ਡੱਬਾ ਸਾਡੇ ਤੋਂ ਇਸ ਵੇਲੇ ਸੌ ਆ ਤੇ ਸੌ ਡੱਬੇ ਨੂੰ ਰੱਖਣ ਦੀ ਘੱਟ ਤੋਂ ਘੱਟ ਦਸ ਪੰਦਰਾਂ ਮਰਲੇ ਥਾਂ 'ਚ ਰੁੱਖ ਲਾ ਕੇ ਰੱਖੇ ਹੋਏ ਆ।
ਠੀਕ ਆ, ਠੀਕ ਹੈ ਜੀ,
ਤੇ ਜਦੋਂ ਡੱਬੇ ਲਿਆਈਦੇ ਆ, ਇਹਨਾਂ ਨੂੰ ਕੀੜੀਆਂ ਤੋਂ ਬਚਾਉਣ ਲਈ ਸਟੈਂਡਾਂ ਤੇ ਰੱਖਿਆ ਜਾਂਦਾ ਵਾ ਤੇ ਸਟੈਂਡਾਂ ਥੱਲੇ ਕੌਲੀਆਂ ਰੱਖੀਆਂ ਜਾਂਦੀਆਂ ਵਾ।
ਠੀਕ ਹੈ, ਠੀਕ ਹੈ,
ਜਿਹੜੀਆਂ ਕੌਲੀਆਂ ਵਾ ਨਾ, ਉਹਨਾਂ ਵਿੱਚ ਕਾਲਾ ਤੇਲ ਪਾ ਕੇ ਰੱਖਿਆ ਜਾਂਦਾ ਵਾ, ਨਹੀਂ ਤੇ ਕੀੜੀਆਂ ਦੀ ਬੜੀ ਮਾਰ ਪੈਂਦੀ ਆ।
ਠੀਕ ਹੈ,
ਤੇ ਇਹਨਾਂ ਵਿੱਚ ਤਿੰਨ ਤਰ੍ਹਾਂ ਦਾ ਪਰਿਵਾਰ ਹੁੰਦਾ ਵਾ। ਇੱਕ ਰਾਣੀ ਮੱਖੀ ਹੁੰਦੀ ਆ, ਇੱਕ ਨਖੱਟੂ ਹੁੰਦੇ ਆ ਜਿਹਨਾਂ ਨੂੰ ਨਰ ਬੋਲਿਆ ਜਾਂਦਾ ਵਾ, ਉਹ ਕੰਮ ਨਹੀਂ ਕੋਈ ਕਰਦੇ, ਉਹਨਾਂ ਨੂੰ ਤਾਂਹੀਓ ਕਰਕੇ ਨਖੱਟੂ ਕਿਹਾ ਜਾਂਦਾ ਵਾ।
ਠੀਕ ਹੈ,
ਤੇ ਇੱਕ ਕੰਮ ਵਾਲੀਆਂ ਮੱਖੀਆਂ ਹੁੰਦੀਆਂ, ਕਾਮਾ ਮੱਖੀਆਂ ਬੋਲਿਆ ਜਾਂਦਾ ਉਹਨਾਂ ਨੂੰ।
ਠੀਕ ਹੈ,
ਤੇ ਜਿਹੜੀ ਰਾਣੀ ਮੱਖੀ ਆ, ਉਹ ਸੋਲਾਂ ਦਿਨਾਂ ਬਾਅਦ ਆਂਡੇ ਚੋਂ ਨਿਕਲਦੀ ਆ ਤੇ ਛੱਬੀਆਂ ਦਿਨਾਂ ਬਾਅਦ ਉਹ ਆਂਡੇ ਚੋਂ ਆਪਣੇ ਆਂਡੇ ਲੱਗ ਪੈਂਦੀ ਦੇਣ। ਸੋਲਾਂ ਦਿਨਾਂ ਬਾਅਦ ਨਿਕਲ ਕੇ ਨਾ, ਛੱਬੀਆਂ ਦਿਨਾਂ ਬਾਅਦ ਆਂਡੇ।
ਠੀਕ ਹੈ ਜੀ,
ਇਹ ਮੱਖੀਆਂ ਜਿਹੜੀਆਂ ਤਿੰਨ ਕਿਲੋਮੀਟਰ ਤੱਕ ਫੁੱਲਾਂ ਤੇ ਜੂਸ ਲੈਣ ਚਲੇ ਜਾਂਦੀਆਂ।
ਠੀਕ ਹੈ,
ਲਾਗੇ ਬੰਨੇ ਜਿੱਥੇ ਵੀ ਤਿੰਨ ਕਿਲੋਮੀਟਰ ਦੇ ਏਰੀਏ 'ਚ ਕੋਈ ਫੁੱਲ ਹੋਣ ਨਾ, ਉੱਥੋਂ ਇਹ ਲੈ ਆਉਂਦੀਆਂ ਜੂਸ।
ਹਾਂਜੀ, ਠੀਕ ਹੈ ਜੀ। ਇਹ ਆਪਣੇ ਆਪ ਲਿਆਉਂਦੀਆਂ, ਬਾਕੀ ਤੁਸੀਂ ਵੀ ਇਹਨਾਂ ਦਾ ਕੋਈ ਸਾਧਨ ਬਣਾਇਆ ਜੀ ਜਿਹੜਾ ਮੱਖੀਆਂ ਨੂੰ, ਜਿਸ ਤਰ੍ਹਾਂ ਮੰਨ ਲਓ ਇਹਨਾਂ ਨੇ ਕੋਈ ਸ਼ਹਿਦ ਚੂਸਣਾ ਕਿਸੇ ਵੀ ਚੀਜ਼ ਦਾ, ਤੁਸੀਂ ਆਪਣਾ ਕੋਈ ਫੁੱਲ ਫਲ ਲਾਏ ਉੱਥੇ ਵੱਖਰੇ?
ਹਾਂਜੀ, ਅਸੀਂ ਸਰੋਂ ਲਾਉਂਦੇ ਆ।
ਅੱਛਾ,
ਨਾਲੇ ਤੇ ਸਰੋਂ ਦਾ ਤੇਲ ਘਰ ਦਾ ਤਿਆਰ ਹੋ ਜਾਂਦਾ ਵਾ, ਨਾਲੇ ਥੋੜ੍ਹੀ ਬਹੁਤੀ ਵੇਚ ਦਈਦੀ ਆ।
ਠੀਕ ਆ, ਠੀਕ ਆ, ਹਾਂਜੀ, ਠੀਕ ਆ।
ਤੇ ਇਸ ਕਰਕੇ ਜਿਹੜੀ ਸਰੋਂ ਆ ਨਾ, ਉਹ ਅਸੀਂ ਕਿੱਲਾ ਦੋ ਕਿੱਲੇ ਮੱਖੀਆਂ ਦਾ ਕਰਕੇ ਬੀਜਦੇ।
ਅੱਛਾ, ਮੱਖੀਆਂ ਦਾ।
ਆਹੋ, ਪਿਛਲੇ ਕਾਫੀ ਸਮੇਂ ਤੋਂ। ਪਹਿਲਾਂ ਤਾਂ ਇਹ ਲੋਕ ਬਹੁਤ ਬੀਜਦੇ ਸੀ ਤੇ ਫੁੱਲ ਹੁੰਦੇ ਸੀ ਬਹੁਤ।
ਠੀਕ ਆ, ਠੀਕ ਹੈ ਜੀ,
ਤੇ ਬਾਕੀ ਲੋਕਾਂ ਨੂੰ ਬੜਾ ਵਹਿਮ ਆ, ਜਿਹੜਾ ਸਰੋਂ ਤੇ ਤੋਰੀਆ ਵਾਲਾ ਸ਼ਹਿਦ ਆ ਨਾ, ਇਹ ਜੰਮ ਜਾਂਦਾ ਵਾ ਤੇ ਸਿਆਲ 'ਚ ਛੱਡਣਾ, ਗਰਮੀਆਂ 'ਚ ਵੀ ਜੰਮਿਆ ਰਹਿੰਦਾ ਵਾ।
ਠੀਕ ਆ, ਠੀਕ ਆ,
ਤੇ ਆਪਣੇ ਲੋਕਾਂ ਨੂੰ, ਸਮਾਜ ਨੂੰ, ਪੇਂਡੂ ਲੋਕਾਂ ਨੂੰ ਜ਼ਿਆਦਾ ਵਹਿਮ ਆ ਕਿ ਜੰਮਿਆ ਸ਼ਹਿਦ ਨਕਲੀ ਹੁੰਦਾ ਵਾ। ਇਹ ਸਾਰਾ ਸ਼ਹਿਦ ਇਸ ਕਰਕੇ ਬਾਹਰ ਡਿਪੋਰਟ ਹੁੰਦਾ ਤੇ ਅਮਰੀਕਾ 'ਚ ਬੜਾ ਇਹਨੂੰ ਪਸੰਦ ਕੀਤਾ ਜਾਂਦਾ।
ਠੀਕ ਆ,
ਪਰ ਹੁਣ ਪੜ੍ਹੇ ਲਿਖੇ ਲੋਕ ਜਿਹੜੇ ਆ ਨਾ, ਉਹਨਾਂ ਨੂੰ ਸਮਝ ਆ ਗਈ ਆ, ਜਾਗਰੂਕ ਹੋ ਗਏ ਆ ਤੇ ਉਹ ਜੰਮਿਆ ਸ਼ਹਿਦ ਵੀ ਖਰੀਦਣ ਲੱਗ ਪਏ।
ਠੀਕ ਹੈ ਜੀ। ਤੇ ਖਾਸ ਕਰਕੇ ਜਿਹੜਾ ਤੁਸੀਂ ਦੱਸਿਆ ਵੀ ਇਹਨਾਂ ਨੂੰ ਕੀੜੀਆਂ ਤੋਂ ਜਿਹੜਾ ਵਾ ਉਹਦੀ ਦੇਖ ਰੇਖ ਕਰਨੀ ਚਾਹੀਦੀ, ਹੋਰ ਵੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਇਹਨਾਂ ਦਾ?
ਹਾਂਜੀ ਹਾਂਜੀ, ਡੱਬੇ ਦੀ ਸਫਾਈ ਰੱਖਣੀ ਪੈਂਦੀ ਆ।
ਠੀਕ ਆ,
ਜਿਵੇਂ ਸਿਆਲ ਦੇ ਵਿੱਚ ਤੇ ਮਹੀਨੇ ਕੁ ਬਾਅਦ ਹੀ, ਤੇ ਗਰਮੀਆਂ ਦੇ ਵਿੱਚ ਪੰਦਰਾਂ ਦਿਨਾਂ ਬਾਅਦ ਡੱਬਾ ਥੱਲਿਓਂ ਸਾਫ਼ ਕਰੀਦਾ ਸਾਰੇ ਫਰੇਮ ਕੱਢ ਕੇ।
ਹਾਂਜੀ, ਠੀਕ ਹੈ ਜੀ,
ਜੇਕਰ ਸਾਫ਼ ਨਾ ਕਰੀਏ ਤੇ ਇੱਕ ਮੋਮੀ ਕੀੜਾ ਪੈ ਜਾਂਦਾ ਤੇ ਮੋਮੀ ਕੀੜਾ ਜਿਹੜਾ ਉਹ ਬੜੀ ਤਬਾਹੀ ਮਚਾ ਦਿੰਦਾ, ਸਾਰਾ ਡੱਬਾ ਹੀ ਖਤਮ ਕਰ ਦਿੰਦਾ ਵਾ।
ਠੀਕ ਆ, ਠੀਕ ਹੈ ਜੀ,
ਤੇ ਇਸ ਤੋਂ ਇਲਾਵਾ ਮੱਖੀਆਂ ਦਾ ਧਿਆਨ ਰੱਖਣਾ ਪੈਂਦਾ ਵਾ। ਜਦੋਂ ਸੀਜ਼ਨ ਚੱਲਦਾ ਨਾ, ਫੁੱਲਾਂ ਦੀ ਬਹਾਰ ਆਈ ਆ, ਤੇ ਇਹ ਜਿਵੇਂ ਵੱਧਦੀਆਂ ਤੇ ਉਸੇ ਹਿਸਾਬ ਨਾਲ ਸਾਨੂੰ ਇਹਨਾਂ ਨੂੰ ਮੋਮੀ ਸ਼ੀਟਾਂ ਦੇਣੀਆਂ ਪੈਂਦੀਆਂ ਵਾ।
ਠੀਕ ਹੈ ਜੀ। ਅੱਛਾ ਜੀ,
ਜੇਕਰ ਅਗਲੇ ਬੰਨੇ ਅਸੀਂ ਨਾ ਹੋਰ ਇਹਨਾਂ ਨੂੰ ਦਈਏ ਮੋਮੀ ਸ਼ੀਟਾਂ, ਤੇ ਫੇਰ ਇਹ ਜ਼ਿਆਦਾ ਭੀੜ ਭੜੱਕਾ ਹੋ ਜੇ ਤੇ ਮੱਖੀਆਂ ਉੱਡ ਜਾਂਦੀਆਂ ਡੱਬੇ 'ਚੋਂ ਤੇ ਉੱਡ ਕੇ ਨੇੜੇ ਝੁੰਡ ਲੱਗ ਜਾਂਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ। ਹੁਣ ਤੁਸੀਂ ਇਹ ਸ਼ਹਿਦ ਦਾ ਕੰਮ ਕਾਫੀ ਸਮੇਂ ਪੁਰਾਣੇ ਤੋਂ ਕਰ ਰਹੇ ਹੋ ਹਨਾ, ਤੇ ਇਹਦੇ ਵਿੱਚ ਤੁਸੀਂ ਮੈਨੂੰ ਇਹ ਦੱਸਿਓ ਵੀ ਇੰਨੇ ਪੁਰਾਣੇ ਸਮੇਂ ਤੋਂ ਕੰਮ ਕਰ ਰਹੇ ਹੋ, ਹੁਣ ਤੁਸੀਂ ਕਿਹਾ ਵਾ ਵੀ ਸੌ ਡੱਬਾ ਜਿਹੜਾ ਵਾ ਉੱਤੇ ਕੰਮ ਕਰ ਰਹੇ ਆਪਾਂ ਹਨਾ ਮੱਖੀਆਂ ਦਾ, ਤੇ ਸੌ ਡੱਬੇ ਦੇ ਵਿੱਚੋਂ ਕਿੰਨਾ ਸ਼ਹਿਦ ਨਿਕਲ ਆਉਂਦਾ ਤੇ ਕਿੰਨੇ ਦਿਨ ਬਾਅਦ ਕੱਢਦੇ ਹੋ?
ਵੇਖੋ ਜੀ, ਇਹ ਜਿਹੜਾ ਸ਼ਹਿਦ ਆ ਨਾ, ਇਹ ਫੁੱਲਾਂ ਤੇ ਨਿਰਭਰ ਆ ਤੇ ਮੱਖੀ ਜਿਹੜੀ ਆ ਨਾ, ਉਹਦੀ ਮਜ਼ਬੂਤੀ ਤੇ ਨਿਰਭਰ ਆ। ਜੇ ਡੱਬਾ ਮਜ਼ਬੂਤ ਆ ਦਾ ਫਰੇਮ 'ਚ ਮੱਖੀ ਪੂਰੀ ਆ, ਆਪਣੀ ਸੰਘਣੀ ਆ, ਡੱਬਾ ਭਰਿਆ ਹੋਇਆ ਮੱਖੀਆਂ ਦਾ ਮਤਲਬ, ਤੇ ਉਧਰੋਂ ਫੁੱਲ ਫਲੱਕਾ ਵਾ, ਨੇੜੇ ਆਪਣੇ ਸਰੋਂ ਤੋਰੀਆ ਜੋ ਵੀ ਹੈਗਾ ਵਾ, ਫੇਰ ਤੇ ਆਪਣਾ ਦਹੀਂ ਦਿਨੀ ਸ਼ਹਿਦ ਬਣ ਜਾਂਦਾ ਵਾ। ਤੇ ਜੇਕਰ ਆਮ ਕਰਕੇ ਇਸੇ ਕਰਕੇ ਪੰਜਾਬ ਦੇ ਵਿੱਚ ਲੋਕ ਫੁੱਲਾਂ ਵਾਲੀਆਂ ਚੀਜ਼ਾਂ ਬੀਜਦੇ ਨੀ ਗੇ, ਤੇ ਸਾਰੇ ਲੋਕ ਹੀ ਨਾ ਮੱਖੀਆਂ ਨੂੰ ਲੱਦ ਕੇ ਤੇ ਰਾਜਸਥਾਨ ਲੈ ਜਾਂਦੇ ਆ ਤੇ ਉੱਥੇ ਦੋ ਤਿੰਨ ਮਹੀਨੇ ਸੀਜ਼ਨ ਲਾ ਕੇ, ਤੇ ਜਦੋਂ ਸਫੈਦਾ ਆਉਂਦਾ ਵਾ ਨਾ ਤੇ ਫਰਵਰੀ ਚੜ੍ਹੇ, ਇੱਥੇ ਮੱਖੀਆਂ ਲੈ ਆਉਂਦੇ।
ਠੀਕ ਆ, ਠੀਕ ਹੈ,
ਤੇ ਸਫੈਦੇ ਦਾ ਫਿਰ ਇੱਥੇ ਸੀਜ਼ਨ ਡੇਢ ਮਹੀਨਾ ਚੱਲਦਾ ਵਾ, ਤੇ ਬਾਕੀ ਸਰੋਂ ਦਾ ਸੀਜ਼ਨ ਜਿਹੜਾ ਉੱਥੇ ਲਾਉਂਦੇ ਲੋਕ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਤੇ ਬਾਪੂ ਜੀ ਮੈਨੂੰ ਇਹ ਦੱਸਿਓ ਵੀ ਜੇ ਕੋਈ ਨੌਜਵਾਨ ਪੀੜ੍ਹੀ, ਚਲੋ ਤੁਸੀਂ ਬਜ਼ੁਰਗ ਅਵਸਥਾ 'ਚ ਜੇ ਹੁਣ ਤੁਸੀਂ ਪੁਰਾਣੇ ਸਮੇਂ ਤੋਂ ਕੰਮ ਕਰਦੇ ਆਉਂਦੇ ਜੇ, ਹੁਣ ਜਿਹੜੀ ਨੌਜਵਾਨ ਪੀੜ੍ਹੀ ਆ ਮੰਨ ਲਓ ਇਹ ਕੰਮ ਕਰਨਾ ਚਾਹਵੇ ਉਹਨਾਂ ਲਈ ਫਾਇਦੇਮੰਦ ਹੋਊਗੀ ਇਹ?
ਹਾਂਜੀ, ਵਧੀਆ ਫਾਇਦੇਮੰਦ ਆ, ਪਰ ਪੱਕਾ ਇੱਕ ਤੇ ਇਰਾਦਾ ਬਣਾ ਲਵੇ ਤੇ ਦੂਜਾ ਟ੍ਰੇਨਿੰਗ ਲੈ ਲਵੇ।
ਠੀਕ ਆ।
ਤੇ ਸਬਸਿਡੀ ਹੁਣ ਤੇ ਸਰਕਾਰ ਪੰਜਾਹ ਡੱਬੇ ਦਿੰਦੀ, ਸਾਡੇ ਵੇਲੇ ਤੇ ਪੰਜ ਹੀ ਦਿੰਦੀ ਸੀ।
ਠੀਕ ਹੈ ਜੀ। ਅੱਛਾ ਜੀ।
ਤੇ ਪੰਜਾਹ ਡੱਬੇ ਜਿਹੜੇ ਉਹਨਾਂ ਤੇ ਅੱਧੀ ਸਬਸਿਡੀ ਆਪਾਂ ਨੂੰ ਮਿਲ ਜਾਂਦੀ ਆ।
ਠੀਕ ਆ।
ਮੰਨ ਲਓ ਪਹਿਲਾਂ ਤਿੰਨ ਲੱਖ ਭਰਨਾ ਪੈਂਦਾ, ਨਹੀਂ ਪਹਿਲਾਂ ਡੇਢ ਲੱਖ ਭਰਨਾ ਪੈਂਦਾ ਵਾ ਤੇ ਪਝੱਤਰ ਹਜ਼ਾਰ ਖਾਤੇ 'ਚ ਵਾਪਸ ਆ ਜਾਂਦਾ ਵਾ।
ਠੀਕ ਆ। ਠੀਕ ਆ।
ਤੇ ਪੰਜਾਹ ਡੱਬਿਆਂ ਤੋਂ ਕਰਦੇ ਆ ਲੋਕ ਸ਼ੁਰੂ, ਤੇ ਜਦੋਂ ਆਪਾਂ ਟ੍ਰੇਨਿੰਗ ਕਰ ਲਈ, ਆਪਣੇ ਕੋਲ ਸਰਟੀਫਿਕੇਟ ਹੋਇਆ, ਫੇਰ ਹੀ ਆਪਾਂ ਨੂੰ ਸਬਸਿਡੀ ਮਿਲਣੀ ਆ। ਤੇ ਸਬਸਿਡੀ ਲੈ ਕੇ, ਟ੍ਰੇਨਿੰਗ ਲੈ ਕੇ, ਪੱਕਾ ਇਰਾਦਾ ਬਣਾ ਕੇ ਕੰਮ ਕਰਨਾ ਚਾਹੀਦਾ। ਪਰ ਇੱਕ ਥਾਂ ਮੱਖੀ ਪੰਜਾਬ ਦੇ ਵਿੱਚ ਕਾਮਯਾਬ ਨਹੀਂ, ਮਰ ਜਾਂਦੀ ਆ।
ਠੀਕ ਹੈ ਜੀ।
ਇਹਨੂੰ ਰਾਜਸਥਾਨ 'ਚ ਜਾਂ ਹੋਰ ਫੁੱਲਾਂ ਵਾਲੀ ਜਗ੍ਹਾ ਤੇ ਲਿਜਾਣਾ ਹੀ ਪੈਂਦਾ ਵਾ।
ਠੀਕ ਹੈ ਜੀ।
ਹਾਂ, ਮਾਈਗ੍ਰੇਸ਼ਨ ਕਰ
ਜਾਂ ਤੇ ਜਾਂ ਜਿੱਥੇ ਮੱਖੀਆਂ ਰੱਖੀਆਂ ਉਹਦੇ ਆਲੇ ਦੁਆਲੇ ਜਿਹੜੇ ਫੁੱਲ ਬੂਟੇ ਲਾਉਣੇ ਪੈਂਦੇ ਆ, ਹਨਾ?
ਉਹ ਫੁੱਲ ਫੁੱਲ ਇੰਨੇ ਕਾਮਯਾਬ ਨਹੀਂ ਗੇ। ਜਿਵੇਂ ਮੰਨ ਲਓ ਇੱਕੋ ਹੀ ਸੀਜ਼ਨ ਆਉਂਦਾ ਆਪਣੇ ਕੋਲੇ ਸਰੋਂ ਦਾ, ਤੇ ਗਰਮੀ 'ਚ ਤੇ ਆਪਣੇ ਕੋਲੇ ਕੋਈ ਫੁੱਲ ਫਲਾਕਾ ਹੁੰਦਾ ਹੀ ਨਹੀਂ।
ਠੀਕ ਹੈ ਜੀ। ਤੇ ਤੁਸੀਂ ਫਿਰ ਜੇ ਮੰਨ ਲਓ ਵੀ ਰਾਜਸਥਾਨ ਕਹਿ ਰਹੇ ਹੋ ਵੀ ਖੜਨੇ ਪੈਂਦੇ ਆ, ਤੁਸੀਂ ਵੀ ਖੜਦੇ ਹੋ?
ਹਾਂਜੀ, ਅਸੀਂ ਖੜਦੇ ਰਹੇ ਹਾਂ, ਪਰ ਉਦੋਂ ਸਾਤੋਂ ਡੱਬੇ ਜ਼ਿਆਦੇ ਹੁੰਦੇ ਸੀ, ਤਿੰਨ ਚਾਰ ਸੌ ਡੱਬਾ ਹੁੰਦਾ ਸੀ।
ਠੀਕ ਆ।
ਹੁਣ ਥੋੜੇ ਡੱਬੇ ਆ ਤੇ ਸਾਡਾ ਮੁਰਗੀ ਖਾਨੇ ਦਾ ਕੰਮ ਕਰਕੇ ਹੁਣ ਨਹੀਂ ਅਸੀਂ ਖੜਦੇ, ਹੁਣ ਨਹੀਂ ਖੜਦੇ।
ਠੀਕ ਆ। ਅੱਛਾ, ਹੁਣ ਨਹੀਂ ਖੜਦੇ। ਠੀਕ ਹੈ ਜੀ, ਠੀਕ ਆ। ਤੇ ਤੁਸੀਂ ਨਾ ਮੈਨੂੰ ਇਹ ਦੱਸਿਓ, ਮੈਂ ਇੱਕ ਵੇਖਣ ਡਿਆ ਚੀਜ਼, ਚਲੋ ਸ਼ਹਿਦ ਦੇ ਨਾਲ ਨਾਲ ਤੁਸੀਂ ਨਾ ਇੱਕ ਆ ਕਿਤਾਬਾਂ ਵੀ ਲਿਆਂਦੀਆਂ ਹਨਾ, ਇਹ ਵੀ ਘਰੋਂ ਲਿਆਂਦੀਆਂ, ਇਹ ਵੀ ਜਾਂ ਕੋਈ ਮਤਲਬ ਇੱਥੇ ਵਿਖਾਉਣ ਵਾਸਤੇ ਲਿਆਂਦੀਆਂ ਜਾਂ ਮਤਲਬ ਆ ਵੀ ਤੁਸੀਂ ਪੜ੍ਹਦੇ ਪੁੜ੍ਹਦੇ ਜਾਂ ਵੇਚਣ ਵੂਚਣ ਵਾਸਤੇ ਆ ਜੀ?
ਵੇਖੋ ਜੀ, ਮੈਂ ਲਿਖਾਰੀ ਵੀ ਆ, ਮੈਂ ਕਵਿਤਾਵਾਂ ਲਿਖਦਾ ਵਾਂ, ਮੈਂ ਕਹਾਣੀਆਂ ਵੀ ਲਿਖਦਾ।
ਅੱਛਾ ਜੀ।
ਮੇਰੀ ਕਿਤਾਬ ਆਪਣੀ ਕਹਾਣੀਆਂ ਦੀ ਛਪੀ ਹੋਈ ਆ, ਹਨੇਰਿਆਂ ਨੂੰ ਚੁਣੌਤੀ ਕਿਤਾਬ ਦਾ ਨਾਮ ਆ।
ਠੀਕ ਹੈ ਜੀ।
ਹੁਣ ਮੈਂ ਇੱਕ ਹੋਰ ਕਿਤਾਬ ਲਿਖ ਰਿਹਾ ਵਾਂ ਪਿੰਡ ਤੇ, ਪਿੰਡ ਦਾ ਇਤਿਹਾਸ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਤਰ੍ਹਾਂ ਅੱਠ ਦਸ ਸਾਂਝੀਆਂ ਕਵਿਤਾ ਕਿਤਾਬਾਂ ਵਾ ਜਿਨ੍ਹਾਂ ਵਿੱਚ ਮੇਰੀਆਂ ਕਤ- ਕਵਿਤਾਵਾਂ ਤਿੰਨ ਤਿੰਨ ਲੱਗੀਆਂ ਹੋਈਆਂ ਵਾ।
ਠੀਕ ਹੈ ਜੀ।
ਸਾਰੀਆਂ ਕਵੀ ਸਭਾਵਾਂ 'ਚ ਮੈਂ ਜਾਂਦਾ ਵਾਂ।
ਠੀਕ ਹੈ ਜੀ।
ਜਦੋਂ ਅਸੀਂ ਕਵੀ ਸਭਾਵਾਂ ਜਾਂਦੇ, ਸਾਨੂੰ ਨਾ ਕਿਤਾਬਾਂ ਉੱਥੇ ਮਿਲਦੀਆਂ ਰਹਿੰਦੀਆਂ ਵਾ। ਜੇ ਜਿਹਦੀ ਵੀ ਕਿਤਾਬ ਰਿਲੀਜ਼ ਹੁੰਦੀ ਆ, ਉਹ ਸਾਰੇ ਕਵੀਆਂ ਨੂੰ ਇੱਕ ਕਿਤਾਬ ਦਿੰਦੇ ਆ।
ਠੀਕ
ਇਸ ਤਰ੍ਹਾਂ ਮੇਰਾ ਇਹਨਾਂ ਨਾਲ ਵਾਹ ਪਿਆ ਵਾ। ਮੇਰੇ ਤੋਂ ਬਹੁਤ ਕਿਤਾਬਾਂ ਵਾ ਲੈ ਆਈਦੀਆਂ ਵਾ, ਤੇ ਉਹ ਜੇ ਕੋਈ ਵਿਕ ਜੇ ਤੇ ਵੇਚ ਵੀ ਦੇਈਦੀ ਆ, ਨਹੀਂ ਤੇ ਘਰੇ ਮੇਰੇ ਤੋਂ ਦੋ ਢਾਈ ਸੌ ਕਿਤਾਬ ਪਈ ਆ।
ਠੀਕ ਠੀਕ ਹੈ। ਠੀਕ ਹੈ ਜੀ, ਠੀਕ ਹੈ। ਸੋ ਮਿੱਤਰੋ ਵੇਖ ਸਕਦੇ ਹੋ ਤੁਸੀਂ, ਬਾਪੂ ਜੀ ਨੇ ਕੱਲਾ ਸ਼ੌਂਕ ਜਿਹੜਾ ਵਾ ਸ਼ਹਿਦ ਮੱਖੀ ਮਧੂ ਪਾਲਣ ਦਾ ਨਹੀਂ ਕੀਤਾ, ਤੇ ਬਾਪੂ ਜੀ ਜਿਹੜਾ ਵਾ ਸ਼ੌਂਕ ਇਹਨਾਂ ਨੇ ਮੁਰਗੀ ਖਾਨਾ ਵੀ ਖੋਲਿਆ ਵਾ, ਮਧੂ ਮੱਖੀਆਂ ਵੀ ਪਾਲ ਰਹੇ ਆ, ਤੇ ਨਾਲ ਦੀ ਨਾਲ ਸ਼ੌਂਕ ਜਿਹੜਾ ਆਪਣਾ ਨਾ ਇਹਨਾਂ ਦਾ, ਇਹ ਲਿਖਣ ਦਾ ਵੀ ਸ਼ੌਂਕ ਰੱਖਦੇ ਬਾਪੂ ਜੀ ਹੋਣੀ। ਠੀਕ ਹੈ ਜੀ। ਤੇ ਬਾਕੀ ਆਪਾਂ ਬਾਪੂ ਜੀ ਹੋਣਾ ਨੂੰ
ਥੋੜੀ ਜਿਹੀ ਕਵਿਤਾ ਸੁਣਾਉਂਦੇ ਆਪਾਂ ਮੱਖੀਆਂ ਤੇ ਲਿਖੀ ਹੋਈ।
ਹਾਂਜੀ ਹਾਂਜੀ ਸੋ ਬਾਪੂ ਜੀ ਹੋਣਾ ਨੂੰ ਮੈਂ ਇਹੀ ਬੇਨਤੀ ਲੱਗਾ ਹਾਂ ਕਰਨ, ਚਲੋ ਆਪਾਂ ਸੁਣਦੇ ਹਾਂ ਦੋ ਚਾਰ ਲਾਈਨਾਂ ਬਾਪੂ ਜੀ ਹੋਣਾ ਤੋਂ।
ਹਾਂਜੀ। ਮਧੂ ਮੱਖੀਆਂ ਮੈਨੂੰ ਲੱਗਣ ਪਿਆਰੀਆਂ, ਇਹ ਫੁੱਲਾਂ ਤੋਂ ਖੁਰਾਕ ਦੀ ਭਾਲ ਵਿੱਚ ਤਿੰਨ ਤਿੰਨ ਕਿਲੋਮੀਟਰ ਮਾਰਨ ਉਡਾਰੀਆਂ।
ਹਾਂਜੀ।
ਇਹ ਅਨੁਸ਼ਾਸਨ ਦੇ ਵਿੱਚ ਕੰਮ ਕਰਨ, ਕਦੇ ਨਾ ਹੋਣ ਆਪ ਮੁਹਾਰੀਆਂ। ਇਹਨਾਂ ਵਿੱਚ ਨਰ ਰਹਿਣ ਵਿਹਲੇ, ਕੰਮ ਕਰਨ ਕਾਮਾਂ ਮੱਖੀਆਂ ਸਾਰੀਆਂ। ਫੁੱਲਾਂ ਨਾਲ ਇਸ਼ਕ ਕਰਦੀਆਂ, ਜਿਵੇਂ ਸੋਹਣੀ ਨੇ ਕੱਚੇ ਘੜੇ ਤੇ ਲਾਈਆਂ ਤਾਰੀਆਂ। ਇਹ ਫੁੱਲਾਂ ਦਾ ਪਰਾਗਣ ਕਰਦੀਆਂ, ਫਸਲਾਂ ਕਰ ਦੇਣ ਕਈ ਗੁਣਾ ਭਾਰੀਆਂ।
ਹਾਂ।
ਜਦੋਂ ਫੁੱਲਾਂ ਤੇ ਦੁਪਹਿਰੇ ਸਪਰੇਅ ਹੁੰਦੀ, ਤੜਫ ਤੜਫ ਕੇ ਮਰ ਜਾਣ ਵਿਚਾਰੀਆਂ।
ਹਾਂਜੀ। ਠੀਕ ਹੈ ਜੀ।
ਤੇ ਜਦੋਂ ਇਹਨਾਂ ਦੇ ਡੰਗ ਵੱਜਦੇ, ਕੱਟੀਆਂ ਜਾਣ ਕਈ ਬਿਮਾਰੀਆਂ। ਇਹ ਡੰਗ ਮਾਰ-ਮਾਰ ਕੇ ਪੱਕੀਆਂ ਕਰਨ ਸਾਡੇ ਨਾਲ ਯਾਰੀਆਂ। ਜਿਹੜਾ ਹਰ ਰੋਜ਼ ਸ਼ਹਿਦ ਖਾਵੇ, ਚੜੀਆਂ ਰਹਿਣ ਖੁਮਾਰੀਆਂ। ਮੈਂ ਆਪਣੇ ਸਰੀਰ ਤੇ ਬਿਠਾ ਕੇ ਲਾਡ ਲਡਾਵਾਂ, ਜਦੋਂ ਤੁਰਨ ਤੇ ਕੱਢਣ ਕੁੱਤ ਕਧਾਰੀਆਂ। ਰਾਣੀ ਮੱਖੀ ਕੱਲੀ ਆਂਡੇ ਦਿੰਦੀ ਤੇ ਕਾਮਾ ਮੱਖੀਆਂ ਰਹਿਣ ਕੁਵਾਰੀਆਂ। ਇਹ ਮੁਸੀਬਤ ਪਈ ਤੋਂ ਹੱਲਾ ਬੋਲ ਦੇਣ ਇੱਕਦਮ ਇਕੱਠੀਆਂ ਹੋ ਕੇ ਸਾਰੀਆਂ। ਇਹਨਾਂ ਨੂੰ ਸਾਰਾ ਸਾਲ ਫੁੱਲ ਚਾਹੀਦੇ, ਜਿਵੇਂ ਬੱਸ ਨੂੰ ਚਾਹੀਦੀਆਂ ਸਵਾਰੀਆਂ। ਸ਼ਹਿਦ ਤੇ ਪੋਲਣ ਅੰਮ੍ਰਿਤ ਦੀ ਨਿਆਈ, ਦਿਮਾਗ ਦੇ ਖੋਲ ਦੇਣ ਬੂਹੇ ਤੇ ਬਾਰੀਆਂ। ਹਰ ਰੋਜ਼ ਦੋ ਚਮਚੇ ਸ਼ਹਿਦ ਖਾਈਏ, ਸਾਰੇ ਰੋਗਾਂ ਨੂੰ ਹਾਰਾਂ ਦੇਈਏ ਕਰਾਰੀਆਂ। ਇਹ ਧੰਦਾ ਹਰ ਕੋਈ ਕਰ ਸਕਦਾ, ਭਾਵੇਂ ਕਰਨ ਨਰ ਤੇ ਭਾਵੇਂ ਨਾਰੀਆਂ। ਇਹ ਇਮਾਨਦਾਰੀ ਨਾਲ ਕੰਮ ਕਰਦੀਆਂ, ਨਾ ਕਦੇ ਥੱਕੀਆਂ ਤੇ ਨਾ ਹਾਰੀਆਂ। ਸੁਖਵਿੰਦਰ ਸਿੰਘ ਖਾਰੇ ਵਾਲਿਆ, ਮਧੂ ਮੱਖੀਆਂ ਨਾਲ ਹੈ ਰਿਸ਼ਤੇਦਾਰੀਆਂ। ਸ਼ਹਿਦ ਦੀਆਂ ਮੱਖੀਆਂ ਮੈਨੂੰ ਲੱਗਣ ਪਿਆਰੀਆਂ, ਸ਼ਹਿਦ ਦੀਆਂ ਲੱਖ- ਮੱਖੀਆਂ ਮੈਨੂੰ ਲੱਗਣ ਪਿਆਰੀਆਂ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਵੇਖੋ ਜੀ, ਬਾਪੂ ਜੀ ਉਹਨਾਂ ਨੇ ਜਿਹੜਾ ਆਪਣਾ ਇਹ ਕਵੀ ਜਿਹੜੇ ਆ ਨਾ, ਜਿਸ ਤਰ੍ਹਾਂ ਮੰਨ ਲਓ ਕਵੀ ਪੁਰਾਣੇ ਹੁੰਦੇ ਸੀ ਉਹਨਾਂ ਵੇਲਿਆਂ ਦੇ ਵਿੱਚ, ਇਹ ਬਾਪੂ ਜੀ ਹੁਣੀ ਵੀ ਇਸ ਤਰ੍ਹਾਂ ਹੀ ਸ਼ੌਂਕ ਰੱਖਦੇ ਆ ਜੀ ਆਪਣਾ ਲਿਖਣ ਦਾ, ਠੀਕ ਹੈ ਜੀ। ਤੇ ਬਹੁਤ ਵਧੀਆ ਬਾਪੂ ਜੀ ਤੁਹਾਡੀ ਆ ਜਿਹੜੀ ਆਹ ਕਵਿਤਾ ਲਿਖੀ ਹੈ ਜੀ ਤੁਸੀਂ।
ਸੋ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਹੂੰ।
ਸ਼ੌਂਕ ਵੇਖ ਲਓ, ਸ਼ੌਂਕ ਜਿਹੜਾ ਵਾ ਆਪਣਾ ਲਿਖਣ ਦਾ ਵੀ ਰੱਖਦੇ ਆ, ਜਾਰੀ ਆ, ਤੇ ਮਧੂ ਮੱਖੀਆਂ ਦੇ ਨਾਲ ਇੰਨਾ ਪਿਆਰ ਆ ਵੀ ਇਹ ਜਿਹੜੀ ਕਵਿਤਾ ਵਾ ਲਿਖੀ ਵੀ ਮਧੂ ਮੱਖੀਆਂ ਤੇ ਆ, ਠੀਕ ਹੈ ਜੀ। ਸੋ ਬਾਪੂ ਜੀ ਹੁਣਾਂ ਨਾਲ ਪੁੱਛਦੇ ਆ ਵੀ ਇਹ ਜਿਹੜਾ ਤੁਸੀਂ ਸ਼ਹਿਦ ਵੇਚ ਰਹੇ ਹੋ ਜੀ, ਹੁਣ ਇੱਥੇ ਜਿਹੜਾ ਸਟਾਲ ਲਾਇਆ ਜੀ ਤੁਸੀਂ ਨੌਸ਼ਹਿਰਾ ਪੰਨੂਆਂ, ਇਹਦੇ ਵਿੱਚ ਤੁਸੀਂ ਰੇਟ ਦੱਸਿਓ ਜੀ ਮਾੜਾ ਜਿਹਾ, ਕੀ ਕੀ ਰੇਟ ਪਊਗਾ ਆਪਾਂ ਨੂੰ ਸ਼ਹਿਦ ਤੇ, ਉਹ ਮਾੜਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ, ਇਹ ਚਾਰ ਸੌ ਰੁਪਏ ਦਾ ਕਿਲੋ ਹੈ ਜੀ।
ਅੱਛਾ ਜੀ।
ਤੇ ਅੱਧਾ ਕਿਲੋ ਦੋ ਸੌ ਰੁਪਏ ਦਾ ਵਾ, ਤੇ ਪਾਈਆ ਦੀ ਆ ਸੌ ਰੁਪਏ ਦੀ ਸੀਸੀ।
ਠੀਕ ਹੈ ਜੀ।
ਤੇ ਵੱਧ ਤੋਂ ਵੱਧ ਲੋਕ ਪਾਈਆ ਜਿਹੜਾ ਜ਼ਿਆਦਾ ਖਰੀਦ ਕਰਦੇ ਆ, ਅੱਜ ਜਿਹੜੀ ਹੋਈ ਆ।
ਠੀਕ ਹੈ ਜੀ।
ਹਾਂ।
ਤੇ ਅੱਜ ਜਿਹੜਾ ਵਾ ਤੁਹਾਡੇ ਤੋਂ ਖਰ- ਖਰੀਦਦਾਰੀ ਜਿਹੜੀ ਪਾਈਆ ਦੀ ਹੋਈ ਹੈ ਜੀ?
ਪਾਈਆ ਦੀ ਵੱਧ ਹੋਈ ਹੈ।
ਠੀਕ ਹੈ ਜੀ, ਠੀਕ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਵਾ ਬਾਪੂ ਜੀ ਉਹਨਾਂ ਨੇ ਵੱਖੋ ਵੱਖਰੀਆਂ ਜਿਹੜੀਆਂ ਇਸ ਸ਼ਹਿਦ ਦੀਆਂ ਜਿਹੜੀਆਂ ਪੈਕਿੰਗਾਂ ਕੀਤੀਆਂ ਜੀ, ਤੇ ਆਹ ਵੇਖ ਸਕਦੇ ਹੋ ਤੁਸੀਂ। ਤੇ ਜੇ ਕਿਸੇ ਨੇ ਮੰਨ ਲਓ ਆਨਲਾਈਨ ਮੰਗਾਉਣੀ ਹੋਵੇ ਤੁਹਾਡੇ ਤੋਂ, ਤੁਸੀਂ ਭੇਜ ਦਿੰਦੇ ਹੋ?
ਹਾਂਜੀ ਹਾਂਜੀ, ਅਸੀਂ ਭੇਜ ਦਿੰਦੇ ਆ ਆਨਲਾਈਨ। ਬੱਸ ਤੇ ਜ਼ਿਆਦਾ ਠੀਕ ਰਹਿੰਦਾ ਵਾ।
ਠੀਕ ਹੈ ਜੀ।
ਤੇ ਡਾਕਖਾਨੇ ਵਾਲੇ ਤੇ ਨਹੀਂ ਖੜਦੇ।
ਹਾਂ।
ਤੇ ਅਸੀਂ ਬੱਸ ਤੇ ਭੇਜ ਦਿੰਦੇ ਆ, ਤੇ ਮੁੜ ਕੇ ਉੱਥੇ ਉਹ ਸੌ ਰੁਪਈਆ ਦੇ ਕੇ ਛੁਡਾ ਲੈਂਦੇ ਆ। ਡਰਾਈਵਰ ਦੇ ਕੋਲ ਰੱਖ ਦਿੰਦੇ ਆ ਦੋ ਚਾਰ ਕਿਲੋ, ਜਿੰਨਾ ਵੀ ਕਿਸੇ ਨੂੰ ਲੋੜ ਹੋਵੇ।
ਇੱਕ ਨਾ ਚਲੋ ਅਹ ਜਿੰਨੇ ਵੀ ਆਪਣੇ ਕਿਸਾਨ ਭਰਾ ਵਾ, ਇੱਕ ਤੁਸੀਂ ਜਾਣਕਾਰੀ ਜ਼ਰੂਰ ਦਿਓ। ਚਲੋ ਅੱਜ ਮੇਲੇ 'ਚ ਆਏ ਆ, ਪਤਾ ਨਹੀਂ ਫੇਰ ਕਦੋਂ ਆਪਣੇ ਟਾਕਰੇ ਹੋਣੇ ਆ ਕਦੋਂ ਨਹੀਂ। ਤੁਸੀਂ ਇਹ ਦੱਸਿਓ ਵੀ ਜਿਹੜੇ ਅੱਜ ਕੱਲ ਪਿੰਡਾਂ ਦੇ ਵਿੱਚ ਜਿਹੜੇ ਕਈ ਵੇਚਣ ਆਉਂਦੇ ਆ ਜੀ, ਬਾਲਟੀਆਂ ਭਰ ਕੇ ਸ਼ਹਿਦ ਦੀਆਂ ਉਹਨਾਂ ਨੇ ਰੱਖੀਆਂ ਹੁੰਦੀਆਂ ਵਾ, ਉਹ ਨਿਸ਼ਾਨੀ ਦੱਸਦੇ ਆ ਵੀ ਮੱਖੀ ਡੋਬ ਕੇ ਅਸੀਂ ਦਿਖਾਈਏ ਤੇ ਮੱਖੀ ਜੇ ਜਿੰਦੀ ਨਿਕਲ ਆਈ ਤੇ ਇਹ ਸ਼ਹਿਦ ਅਸਲੀ ਆ। ਉਹਦਾ ਤੁਸੀਂ ਮੈਨੂੰ ਕਾਰਨ ਦੱਸਿਓ ਵੀ ਇਹ ਕਿੱਦਾਂ ਪਹਿਚਾਣ ਕਰ ਸਕਦੇ ਆਪਾਂ ਅਸਲੀ ਸ਼ਹਿਦ ਦੀ?
ਵੇਖੋ ਜੀ, ਇਹ ਖਾਣ ਦੇ ਨਾਲ ਜ਼ਬਾਨ ਨਾਲ ਹੀ ਪਤਾ ਲੱਗ ਜਾਂਦਾ ਵੈਸੇ ਤਾਂ। ਬਾਕੀ ਜਦੋਂ ਸੂਤੀ ਕੱਪੜੇ ਤੇ ਪਾ ਲਈਏ ਦੋ ਬੂੰਦਾਂ ਨਾ, ਤੇ ਉਹਨੂੰ ਪੰਜ ਮਿੰਟ ਬਾਅਦ ਧੋਈਏ, ਅਸਲੀ ਸ਼ਹਿਦ ਜਿਹੜਾ ਉਹਦਾ ਸੂਤੀ ਕੱਪੜੇ ਦਾ ਦਾਗ ਨਹੀਂ ਪਾਉਂਦਾ।
ਅੱਛਾ।
ਇਸ ਤੋਂ ਇਲਾਵਾ ਜਦੋਂ ਗਲਾਸ ਦੇ ਵਿੱਚ ਇਹਨੂੰ ਸ਼ਹਿਦ ਨੂੰ ਪਾਉਂਦੇ ਆ ਨਾ, ਤੇ ਇਹਨੂੰ ਮੁੜ ਕੇ ਜਾਂਦਾ ਜਾਂਦਾ ਖੁਰਦਾ ਨਹੀਂਗਾ, ਚਮਚੇ ਨਾਲ ਖੋਲਣਾ, ਇਹਨੂੰ ਘੋਲਣਾ ਪੈਂਦਾ ਵਾ।
ਠੀਕ ਹੈ ਜੀ।
ਤੇ ਜਿਹੜਾ ਆਮ ਨਕਲੀ ਹੋਊਗਾ, ਉਹ ਪਾਉਂਦਿਆਂ ਸਾਰ ਹੀ ਜਾਂਦਾ ਜਾਂਦਾ ਖੁਰ ਜੂਗਾ, ਜਾਂ ਮਾੜਾ ਜਿਹਾ ਗਲਾਸ ਲਾਇਆ ਖੁਰ ਜੂਗਾ।
ਤੇ ਇਸ ਤੋਂ ਇਲਾਵਾ ਤੁਸੀਂ ਨਾ ਸ਼ਹਿਦ ਪਾਓ ਦੋ ਚਮਚੇ ਥਾਲੀ ਦੇ ਵਿੱਚ, ਪਲੇਟ 'ਚ, ਤੇ ਉਹ 'ਚ ਪਾਣੀ ਪਾ ਲਓ ਥੋੜਾ ਜਿਹਾ, ਅੱਧਾ ਕੁ ਕੱਪ, ਤੇ ਉਹਨੂੰ ਐ ਲਾਈ ਜਾਓ ਤੇ ਥੱਲੇ ਨਾ ਇਹ ਖੁਰ ਕੇ ਮੁੜ ਕੇ ਜਿਸ ਤਰ੍ਹਾਂ ਮੱਖੀ ਦਾ ਖੱਗਾ ਹੁੰਦਾ ਨਾ, ਇਸ ਤਰ੍ਹਾਂ ਦਾ ਬਣ ਜੂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਪਾਕਿਸਤਾਨ ਦੀਆਂ ਵੀਡੀਓ ਇਹੋ ਜਿਹੀਆਂ ਹੁੰਦੀਆਂ ਵਾ, ਤੇ ਉਹ ਮੇਰਾ ਵੀ ਕਈ ਵਾਰ ਇਸ ਤਰ੍ਹਾਂ ਕੀਤਾ ਲੋਕਾਂ ਨੇ ਟੈਸਟ, ਤੇ ਉਹ ਜਦੋਂ ਖੁਰਦਰਾ ਬਣ ਗਿਆ ਨਾ, ਸੌ ਪਰਸੈਂਟ ਗਰੰਟੀ ਆ ਕਿ ਸ਼ਹਿਦ ਅਸਲੀ ਹੋਊ।
ਠੀਕ ਹੈ ਜੀ। ਠੀਕ ਹੈ। ਸੋ ਇਹ ਬਾਪੂ ਜੀ ਹੋਣਾ ਦੇ ਨਾਲ ਕੀਤੀ ਗੱਲਬਾਤ। ਬਾਪੂ ਜੀ, ਨੰਬਰ ਬੋਲ ਦਿਓ ਇੱਕ ਵਾਰੀ ਫਿਰ।
ਹਾਂਜੀ, ਮੇਰਾ ਨੰਬਰ ਪਚਾਨਵੇਂ ਤਿੰਨ ਸੌ ਪੰਜ ਉਨਾਸੀ ਇੱਕ ਪਝੱਤਰ, ਪਚਾਨਵੇਂ ਤਿੰਨ ਸੌ ਪੰਜ ਉਨਾਸੀ ਇੱਕ ਪਝੱਤਰ।
ਸੋ ਠੀਕ ਹੈ ਜੀ, ਇਹ ਨਾ ਬਾਪੂ ਜੀ ਹੋਣਾ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਆ ਵੀ ਅਸਲੀ ਸ਼ਹਿਦ ਦੀ ਤੇ ਨਕਲੀ ਸ਼ਹਿਦ ਦੀ ਪਹਿਚਾਣ ਕਿਵੇਂ ਕਰਨੀ ਆ, ਉਹ ਵੀ ਆਪਾਂ ਨੂੰ ਤਰੀਕਾ ਦੱਸਤਾ ਜੀ ਬਾਪੂ ਜੀ ਹੋਣਾ ਨੇ। ਬਾਕੀ ਨੰਬਰ ਵੀ ਜਿਹੜਾ ਵਾ ਉਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਬਾਪੂ ਜੀ ਦਾ ਆਪਾਂ ਦੇ ਦਿੱਤਾ ਵਾ। ਤੁਸੀਂ ਕਿਤੇ ਵੀ ਸ਼ਹਿਦ ਜੇ ਆਨਲਾਈਨ ਮੰਗਾਉਣਾ ਵਾ, ਉਹ ਤੁਸੀਂ ਮੰਗਾ ਸਕਦੇ ਹੋ। ਬਾਪੂ ਜੀ ਹੁਣੀ ਕਹਿੰਦੇ ਵੀ ਬੱਸ ਰਾਹੀਂ ਜਿਹੜਾ ਵਾ ਆਪਾਂ ਭੇਜਦੇ ਆ ਸ਼ਹਿਦ। ਬਹੁਤ ਵਧੀਆ ਜਿਹੜਾ ਰੀਜਨਲ ਸ਼ਹਿਦ, ਪਹਿਲੀ ਗੱਲ ਆਪਾਂ ਨੂੰ ਲੱਭਦਾ ਨਹੀਂ। ਜੇ ਲੈਣਾ ਹੋਇਆ ਬਾਪੂ ਜੀ ਹੁਣਾਂ ਨਾਲ ਜ- ਜ਼ਰੂਰ ਸੰਪਰਕ ਕਰਿਓ। ਬਾਕੀ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਠੀਕ ਹੈ ਜੀ। ਵੀਡੀਓ ਆਪਣੀ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ। ਓਕੇ ਜੀ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਓਕੇ, thanks for watching, ਸਤਿ ਸ਼੍ਰੀ ਅਕਾਲ ਜੀ।